ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਸਾਰੇ ਵੀਰਾਂ ਦੇ, ਪਰਿਵਾਰ ਠੀਕ ਆ ਬਾਈ। ਹੁਣ ਕੋਈ ਕਹਿਣਗੇ ਬਾਸੀ ਲੈਤੀ, ਸਰੀਰ ਹੀ ਤੋੜਤਾ, ਐਂ ਕਰਤਾ ਉਹ ਹਨਾ। ਮੈਂ ਕਿਹਾ ਪਤਾ ਨਹੀਂ ਕੱਡੇ ਕੁ ਤਕੜਿਆਂ ਵਾਲੀ ਆ ਭੈਣ ਚੋ, ਜਿਨ੍ਹਾਂ ਦਾ ਹੀ ਸਰੀਰ ਟੁੱਟ ਜਾਂਦਾ। ਬਾਸੀ ਲੈ ਲਈ ਬਈ, ਸਰੀਰ ਹੀ ਤੋੜਤਾ ਤੂੰ ਤਾਂ ਛੱਡ। ਹੂੰ ਖਾਦੇ ਪਾਣੀ ਗੱਭ ਹੀ ਹੁਣ ਪੰਦਰਾਂ ਵਾਲਾ, ਠੀਕ ਹੈ ਕਿ ਨਹੀਂ? ਤੇ ਫੀਲਿੰਗ ਆ ਲੈਂਦਾ ਹੀ ਭੈਣ ਦੇ ਯਾਰ, ਜਿਵੇਂ ਪੋਸਤ ਫੀਮ ਖਾ ਕੇ ਸਰੀਰ ਬਣਾਈ ਬੈਠੇ ਤੇ ਵਾਹ ਬਾਛੀ ਨਹੀਂ ਲੈਣੀ ਬਈ, ਇਹ ਕੰਮ ਹੀ ਕਰਨਾ। ਤੇ ਐਡੀਆਂ ਵਾਸੀਆਂ ਵੂਸੀਆਂ ਨੂੰ ਕੀ ਹੁੰਦਾ, ਇਹ ਸਰੀਰ ਟੁੱਟਣ ਲੱਗ ਗਿਆ ਤਾਂ ਭੈਣ ਦੀ ਫੁੱਦੀ ਫਿਰ ਉਹਦੇ ਆਖਣ ਰੌੜਾ ਦੇ ਬਣਿਆ ਸਰੀਰ ਐਂ ਟੁੱਟ ਜਾਂਦੇ ਤੁਹਾਡੇ। ਹੈਂ ਬੰਦੇ ਹੋ ਯਾਰ, ਅਕਸਰ ਇੱਕ ਵਾਸੀ ਨਾਲ ਹੀ ਸਰੀਰ ਟੁੱਟ ਜਾਂਦਾ ਬੰਦੇ ਦਾ ਯਾਰ। ਲੱਖ ਦੀ ਲਾਹਨਤ ਇਹੋ ਜਿਹੇ ਬੰਦਾ ਜਿਹੜਾ ਦਾ ਵਾਸੀ ਨਾਲ ਸਰੀਰ ਟੁੱਟ ਜਾਂਦਾ ਹਨਾ, ਇਹ ਨਸ਼ੇੜੀਆਂ ਦੀ। ਭੈਣ ਚੋ ਪੰਜਾਬ ਦੀ ਜਵਾਨੀ ਨਸ਼ਿਆਂ ਨੇ ਖਾ ਲਈ ਉਹਦੇ ਆਖਣ। ਤਾਂ ਕਰਕੇ ਵਾਸੀਆਂ ਤਾਂ ਹੁਣ ਤੜਕੇ ਉੱਠੂਗਾ ਬੰਦਾ, ਵਾਸੀ ਆਊਗੀ ਭੈਣ ਚੋ, ਹੋਰ ਕੀ ਆਊਗਾ ਬੰਦੇ ਨੂੰ ਹੈਂ। ਬਾਕੀ ਠੀਕ ਆ, ਡਨ ਹੈ ਕੰਮ ਹਜੇ। ਟਾਈਮ ਨਾਲ ਹੀ ਉੱਠ ਖੜਿਆ ਅੱਜ ਤਾਂ, ਤੇ ਲੱਗਦਾ ਧੁੱਪ ਵੀ ਨਿਕਲੂਗੀ। ਹਜੇ ਤਾਂ ਸੱਤ ਸਾਢੇ ਸੱਤ ਹੀ ਹੋਏ ਆ। ਮੈਂ ਬੜਾ ਜਾ ਕੇ ਆਉਣਾ ਸੀ ਰੌਲਖ ਪਹਿਲਾਂ ਹਨਾ, ਫਿਰ ਆ ਕੇ ਬੱਚੇ ਬੁੱਚੇ ਕੱਢਾਂਗੇ ਬਾਹਰ। ਬਾਕੀ ਠੰਡ ਬੜੀ ਆ ਯਾਰ, ਭੈਣ ਚੋ ਬਰਫ਼ ਹੋ ਰਹੀ ਜਾਂਦੀ। ਹਾਂਜੀ, ਚੱਲੇ ਆ ਜੀ ਮਲੋਟ ਤੋਂ ਵਾਪਸੀ ਘਰ, ਜਾ ਕੇ ਵੇਖਦੇ ਆ ਫਿਰ ਬੱਚਿਆਂ ਬੁੱਚਿਆਂ ਦਾ ਕੀ ਮਾਹੌਲ ਹੈ। ਕੇਰਾਂ ਬਸ ਕਰੀ ਘਰੇ ਪਹੁੰਚ ਗਏ ਤੇ ਠੰਡ ਬਹੁਤ ਆ ਬਾਬੇ, ਸੱਚੀ ਕੰਮ ਤੇ ਹੀ ਆਏ ਤੇ ਕੰਮ ਤੇ ਹੀ ਜਾਣਾ। ਹਾਂਜੀ, ਆ ਗਏ ਜੀ ਘਰੇ, ਖੋਲੀਏ ਜੀ ਗੇਟ। ਓਹੋ, ਚਾਬੀ ਕਿੱਧਰ ਗਈ? ਆ ਰਹੀ ਮੇਨ ਚਾਬੀ। ਹਾਂ ਲਿਓ ਬੇਬੀ, ਕਿਵੇਂ ਐ? ਕੰਜਰ ਦਾ ਕਹਿੰਦਾ ਪਿੰਜਰੇ ਹੀ ਦਾੜਦਾ ਮੈਨੂੰ ਤਾਂ। ਆ ਜਾ ਪੁੱਤ, ਚਾ ਭੱਜ ਜਾ, ਜਾਇਆ ਘਰੇ, ਖਾਇਆ ਰੋਟੀ ਰਾਟੀ। ਤੇਰੇ ਭੁੱਖ ਵਾਲੀ ਮਾਂ ਦਾ ਖਣੀ ਘਰ ਦੇ ਭੈਣ ਰੋਟੀ ਰਾਟੀ ਘੱਟ ਪਾਉਂਦੇ ਆ ਯਾਰ, ਮੈਨੂੰ ਤਾਂ ਕਹਿੰਦੇ ਸੀ ਪੂਰੀ ਪਾਉਣੇ ਆ ਸੀ ਹਨਾ। ਪਹਿਲਾਂ ਤਾਂ ਮੈਂ ਆਪ ਪਾਉਂਦਾ ਸੀਗਾ ਪਹਿਲਾਂ, ਮੰਨ ਕੇ ਚਲੋ। ਨਾ ਨਾ ਨਾ, ਚੱਲ ਚੱਲ ਚੱਲ, ਕੋਈ ਚੋਰ ਨਹੀਂ, ਨੋ ਨੋ, ਘਰੇ ਜਾ ਵੜ ਜਾ। ਪਹਿਲਾਂ ਤਾਂ ਆਪਾਂ ਆਪ ਪਾਉਂਦੇ ਸੀ ਨਾ, ਮੰਨ ਕੇ ਚੱਲ ਵੀ ਇਹਦੀਆਂ ਹੁੰਦੀਆਂ ਸੀ ਪੰਜ ਰੋਟੀਆਂ, ਇੱਕ ਵੱਡਾ ਕੱਪ ਜਾਂ ਵੱਡਾ ਗਲਾਸ, ਯਾਨੀ ਕਿ ਵੀ ਅੱਧਾ ਕਿਲੋ ਕਿਲੋ ਲੱਸੀ, ਚਾਰ ਪੰਜ ਰੋਟੀਆਂ ਤੇ ਮੰਨ ਕੇ ਚੱਲੋ ਵੀ ਇੱਕ ਕੌਲੀ ਫੀਡ ਦੀ ਵਿੱਚ ਮਿਕਸ ਕਰਕੇ ਵੀ ਇੱਕ ਕੂੰਡਾ ਭਰ ਜਾਂਦਾ ਸੀ ਵਾਹਵਾ ਤੇ ਫੁੱਲ ਰੱਜ ਜਾਂਦਾ ਸੀਗਾ। ਹੁਣ ਮੈਂ ਆਪ ਪਾਉਣੋਂ ਹਟ ਗਿਆ, ਹੁਣ ਘਰਦਿਆਂ ਦੀ ਜ਼ਿੰਮੇਵਾਰੀ ਹੈ ਇਹਦੀ ਵੀ, ਘਰੋਂ ਹੀ ਰੋਟੀ ਖਾ ਪੀ ਕੇ ਆਉਂਦਾ ਇਹ। ਤੇ ਠੀਕ ਆ, ਧੁੱਪ ਧੱਪ ਨਿਕਲੀ ਅੱਜ ਨਾ, ਛਿੱਕ ਵੱਜੀ ਓਏ, ਹੁਣ ਨੀ ਬੱਚੇ ਕੱਢਦੇ। ਹੁਣ ਭਾਜੀ ਆਏ ਘਰੇ ਤਾਂ ਧੁੱਪੇ ਮੰਜਾ ਡਾਲਾ ਮੈਂ ਇੱਥੇ ਧੁੱਪੇ ਕਰਦਾ ਮੰਜਾ ਉਹਦਾ ਤੇ ਬੱਚੇ ਕੱਢਦਾ ਬਾਹਰ ਬਈ ਮੈਂ, ਕੋਈ ਚੱਕਰ ਵਾਲੀ ਗੱਲ ਨਹੀਂ। ਬੱਚੇ ਕੱਢੂ ਛੋਟੇ ਨਿੱਕੇ ਬੱਚੇ ਜਿਹੜੇ ਹਜੇ ਗੇੜੇ ਪਾ ਪਾ ਬਹਿੰਦੇ ਆ ਜਾਂ ਜਿਹੜੇ ਕੱਚੇ ਪੱਕੇ ਲੱਗਿਆ ਹਜੇ, ਉਹ ਬੱਚੇ ਕੱਢੂ। ਵੱਡਾ ਬੱਚਾ ਇੱਕ ਵੀ ਨਹੀਂ ਬਾਹਰ ਕੱਢਦਾ। ਨਾ ਨਾ ਨਾ, ਕੰਨੀ ਹੱਥ ਲੱਗ ਗਏ ਮੇਰੇ ਤਾਂ ਭੈਣ ਚ। ਮੈਂ ਇਸ ਹਿਸਾਬ ਤੇ ਤਾਂ ਨੰਗ ਹੀ ਹੋ ਜਾਂਗੇ ਆਪਾਂ ਯਾਰ।
ਹਾਂਜੀ, ਕਹਿੰਦੇ ਜੀ ਕੱਢਤੇ ਆ ਬੱਚੇ ਬਾਹਰ, ਬਸ ਗਈ ਜਾਂਦੀਆਂ ਭਾਈ। ਆ ਛੋਟੇ ਆ ਜਮਾਂ, ਤੇ ਬਾਕੀ ਉਹ ਬੱਚੇ ਆ ਜਿਹੜੇ ਹਜੇ ਇੱਕ ਇੱਕ ਦਿਨ ਜਾਂ ਦੋ ਦੋ ਦਿਨ ਉੱਡ ਕੇ ਆ ਜਾਂ ਗੇੜੇ ਪਾਪਾ ਬਹਿੰਦੇ ਆ, ਉਹ ਬੱਚੇ ਕੱਢਤੇ ਬਾਹਰ, ਠੀਕ ਹੈ। ਇਹ ਕੱਢੇ ਹੋਣਗੇ ਯਾਰ, ਗਿਣੇ ਤਾਂ ਹੈ ਨਹੀਂ, ਕੋਈ ਪੱਚੀ ਤੀਹ ਬੱਚੇ ਹੋਣਗੇ ਆਰਾਮ ਨਾਲ ਹੀ।
ਇੱਕ ਹੋਰ ਕਿਹੜਾ ਆਇਆ ਫਿਰਦਾ ਕਿ?
ਇੱਕ ਇੱਧਰ ਆ ਬੱਚਾ ਪਿਆ ਲੰਮਾ ਆ ਕੇ, ਠੀਕ ਹੈ। ਇਹ ਵੱਜਦਾ ਅਰਮਾਨ ਲੰਬੀ, ਅਰਮਾਨ ਲੰਬੀ ਵੱਜਦਾ ਇਹ ਮੁੰਡੇ ਦਾ ਨਾਂ ਹੈਗਾ ਅਰਮਾਨ ਲੰਬੀ।
ਸਹੀ ਆ।
ਦੀਵਾਲੀ ਸਪੈਸ਼ਲ ਵੀਡੀਓ ਇਹ ਮੁੰਡੇ ਦੀ ਹੈ। ਆਹੀ ਲੀੜੇ ਸੀ ਪਾਏ ਮੈਨੂੰ ਲੱਗਦਾ ਉਦਣ ਵੀ ਇਹਦੇ।
ਉਦਣ ਹੀ ਪਾਏ ਜਮਾ।
ਹਾਂ ਹਾਂ ਹਾਂ। ਬਾਕੀ ਤਿੰਨ ਬੱਚੇ ਉੱਡੇ ਫਿਰਦੇ ਆ, ਉਹ ਚਾਰ ਬੱਚੇ ਉੱਡੇ ਫਿਰਦੇ ਆ। ਇੱਕ ਉੱਡਿਆ ਫਿਰਦਾ ਹਰੇ ਗੁਲਾਬੀ ਟੂਸੇ ਹਰੀ ਟੌਰੀ ਵਾਲਾ, ਠੀਕ ਹੈ ਜੀ। ਇੱਕ ਉੱਡੀ ਫਿਰਦੇ ਸੱਜੀ ਗੁਲਾਬੀ ਬਗਲ ਦੀ ਰੱਤੀ, ਜਿਹੜੀ ਖੱਬੀ ਗੁਲਾਬੀ ਬਗਲ ਦੀ ਭੱਜੀ ਆ ਉਹਦੀ ਭੈਣ ਹੀ ਉਦੋਂ ਪਿਛਲੀ ਝੋਲੀ ਦੀ ਇਹ, ਠੀਕ ਹੈ। ਦੋ, ਇੱਕ ਫਿਰਦਾ ਹਰੇ ਫੂੰਜੇ ਦਾ, ਇੱਕ ਫਿਰਦਾ ਹਰੇ ਸਾਤੇ ਦਾ, ਤੇ ਇੱਕ ਉੱਡ ਗਈ ਬਈ ਕਬੂਤਰੀ ਹਰੀ ਬਿੱਠ ਵਾਲੀ, ਵੱਡੀ ਕਬੂਤਰੀ ਜਿਹੜੀ ਤੁਹਾਨੂੰ ਇੱਥੇ ਵਿਖਾਈ ਸੀਗੀ ਵੀਡੀਓ 'ਚ ਨਾ, ਉਹ ਅੱਜ ਬਈ ਉੱਡ ਗਈ, ਕਿਉਂਕਿ ਤਿੰਨ ਚਾਰ ਦਿਨ ਹੋ ਗਏ ਕਬੂਤਰ ਬਾਹਰ ਨਹੀਂ ਕੱਢੇ ਗਏ, ਤੇ ਅੱਜ ਬੱਚੇ ਵੀ ਛੱਡਣ ਸਾਰ ਜਿਹੜੇ ਨੇ ਉੱਡਣਾ ਸੀ ਛਤਰੀਆਂ ਤੇ ਨਹੀਂ ਬੈਠੇ, ਸਿੱਧੇ ਹੀ ਉੱਡ ਗਏ। ਤਾਂ ਉਹਨੂੰ ਐਨਰਜੀ ਸੀ ਬੱਚੇ ਅੱਜ ਸਾਰੇ, ਤੇ ਉਹ ਕਬੂਤਰੀ ਵੀ ਛੱਡਣ ਸਾਰ ਉੱਡ ਗਈ, ਉਹ ਪਿੰਡ ਕਨੀ ਨੂੰ ਗਈ, ਉਹ ਮੁੜੀ ਨਹੀਂ। ਇੱਕ ਹਿਸਾਬ ਦੇ ਪੰਜ ਕਬੂਤਰ ਇਸ ਟਾਈਮ ਆਪਣੇ ਬਾਹਰ ਹੈ, ਉੱਡੇ ਫਿਰਦੇ ਜਾਣੀ ਕਿ, ਠੀਕ ਹੈ। ਇੱਕ ਕਬੂਤਰੀ ਬਹਿ ਗਈ ਹੋਣੀ ਆ, ਚਾਰ ਉੱਡੇ ਫਿਰਦੇ ਆ। ਤੇ ਲੈ ਤੂੰ ਯਾਰ ਜਮੇ ਹੀ ਸੰਗ ਲਾਈ ਪੈਂਦਾ, ਇਹ ਮਜ਼ਾ ਤੇਰੇ ਲੈ ਐਂ ਪੈ ਜਾਂਦਾ ਤਾਂ ਨਾ ਮੈਂ ਢੋਲ ਆ ਕੇ ਲਿਓ ਮਾਨਾ। ਬਸ ਓਕੇ ਰਿਪੋਰਟਾਂ। ਆ ਛੋਟੇ ਬੱਚੇ ਬੈਠੇ ਆ, ਨਿਗਾਹ ਰੱਖੀ ਬੈਠਾ ਤਾਂ ਵਾਲਿਆਂ ਦੀ ਨਿਗਾਹ ਤਿੰਨ ਤਾਂ ਤਿੰਨ ਚਾਰ ਹੀ ਆਏ ਤਾਂ। ਅੱਜ ਇੱਕ ਹਰੇ ਪੂੰਝੇ ਦਾ ਨਵਾਂ ਬੱਚਾ ਫਿਰਦਾ, ਪਤਾ ਨਹੀਂ ਕਿਹਦਾ ਬਈ, ਆਹ ਕਰ ਲਓ ਚੈੱਕ, ਠੀਕ ਹੈ। ਕਿੱਧਰ ਗਿਆ ਉਹ ਜਾਂਦਾ, ਦੇਖ ਰਿਹਾ ਵੀਡੀਓ ਜਵਾਬ ਤੁਹਾਨੂੰ।
ਇੱਕ ਹਰੇ ਪੂੰਝੇ ਦਾ ਉਹ ਫਿਰਦਾ ਆ, ਦੋ ਜਾਂਦੇ ਲਾਲ ਬਗਲ ਵਾਲੀ ਤੇ ਇੱਕ ਉਹ
ਮੈਂ ਤਾਂ ਖੜਾ ਦਿਖਾਈ ਜਾਂਦਾ, ਕਿੱਧਰ ਗਿਆ ਹਰੇ ਪੂੰਝੇ ਦਾ, ਉਹ ਜਾਂਦਾ ਯਾਰ ਭੈਣ ਦੀਂਦਾ ਆ ਜਾਂਦਾ ਬਈ, ਇਹ ਉਹ ਜਾਂਦਾ ਕੈਮਰੇ 'ਚ ਘੱਟ ਦਿੰਦਾ ਯਾਰ, ਆ ਜਾਂਦਾ ਇਹਦਾ ਹਰਾ ਫੂੰਜਾ ਸਾਰਾ।
ਜਿਹੜਾ ਉਹ ਬਾਹਰੋਂ ਆਇਆਗਾ।
ਹਾਂਜੀ, ਆ ਜਿਹੜੇ ਬੱਚੇ ਪਿਓਰੋਂ ਲਿਆਂਦੇ ਆ ਭਾਈ, ਇਹਨਾਂ ਦੇ ਵੀ ਪੰਜ ਪੰਜ ਖੰਭਾਂ ਤੇ ਬੰਨ ਤੇ ਧਾਗੇ, ਠੀਕ ਹੈ। ਚੇਪੀ ਵੀ ਬੈਸਟ ਹੈ, ਚੇਪੀ ਨਾ ਹੋਵੇ ਕੋਲੇ ਤਾਂ ਧਾਗਾ ਬੰਨਦੇ ਹਨਾ, ਤੇ ਧਾਗੇ ਨਾਲ ਆਏ ਆ ਵੀ ਵਧੀਆ ਖੰਭਾਂ ਦੀ ਗਰੋਥ ਵੀ ਹੋਈ ਜਾਂਦੀ ਹੈ ਨਾਲ ਨਾਲ, ਤੇ ਖਰਾਬ ਖਰੂਬ ਹੋਣ ਦੀ ਸੰਭਾਵਨਾ ਘੱਟ ਜਾਂਦੀ ਹੈ। ਬਹਿ ਜਾ ਪੁੱਤ ਆਪਣੇ ਕਰਾਂ, ਬਹਿ ਜਾ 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 ਬਹਿ ਜਾ। ਅੱਧਾ ਘੰਟਾ ਹੀ ਬਹਿ ਗਿਆ ਨਾ ਛਤਰੀ ਤੇ, ਪਾਸੇ ਨਹੀਂ ਆਉਂਦਾ ਇਹ। ਅੱਧਾ ਘੰਟਾ, ਸਿਰਫ ਅੱਧਾ ਘੰਟਾ ਛਤਰੀ ਤੇ ਬਹਿ ਜੇ, ਪਾਸੇ ਯਾਰ ਸਵਾਲ ਹੀ ਨਹੀਂ ਪੈਦਾ ਹੁੰਦਾ, ਪਾਸੇ ਪੈਰ ਵੀ ਲਾਏ ਤਾਂ ਕਿਤੇ। ਯਾਰ ਸਾਰੇ ਹੀ ਬੱਚੇ ਉੱਡ ਗਏ ਬਈ ਯਾਰ, ਆ ਛੋਟੇ ਬੱਚੇ ਰਹਿ ਗਏ ਦੋ ਚਾਰ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਬੱਚੇ ਉੱਡ ਗਏ। ਬਾਹ ਯਾਰ ਜਿੰਨੇ ਬਹਿੰਦੇ ਉਨੇ ਬਾਹ ਭੜਕਾ ਛਤਰੀ, ਮੈਂ ਨਿਗਾਹ ਰੱਖਦਾ। ਬੱਚੇ ਬਾਹਲੇ ਹੀ ਉੱਡੇ ਐ। ਆ ਗਿਆ ਇੱਕ ਤਾਂ ਆ ਗਿਆ, ਇੱਕ ਤਾਂ ਬਾਹ ਲਿਆ। ਬੱਚੇ ਯਾਰ ਘਰ ਹੀ ਭਰ ਗਿਆ ਬੱਚਿਆਂ ਨਾਲ ਬਾਬੇ, ਵੇਖੋ ਤਾਂ ਸਹੀ।
ਹਟ ਯਾਰ, ਗਿਣਤੀ ਵਰਗੇ ਦੋ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ ਬੱਚੇ ਬਹੁਤ ਤੁਹਾਡੇ ਕੋਲ ਮਿਲਾ ਕੇ ਯਾਰ। ਮੈਂ ਪੋਲੀ ਪੋਲੀ ਭੜਕਾਈ ਚਲੀ ਛਤਰੀ, ਮੈਂ ਨਿਗਾਹ ਰੱਖਦਾ ਇਹਨਾਂ ਤੇ। ਆਇਓ ਆਇਓ ਆ ਆ ਆਇਓ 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 ਆਇਓ। ਰੰਗ ਲੱਗਿਆ ਤਾਂ ਸਾਰੇ ਉੱਡ ਗਏ ਤੇ ਇੱਕ ਚਿੱਟਾ ਬੱਚਾ ਵੀ ਉੱਡਿਆ ਵਿੱਚ ਨਾ। ਦੋ ਉੱਡੇ ਚਿੱਟੇ। ਭੈਣ ਚ ਕਮਾਲ ਹੀ ਹੋ ਗਈ, ਠੱਗੀ ਵੱਜ ਗਈ ਯਾਰ ਤਾਂ ਯਾਰ। ਭੈਣ ਚੋ ਯਾਰ ਬਾਬੇ ਕੋਲ ਯਾਰ ਬੱਚੇ ਭਾਗੇ ਬਈ ਯਾਰ, ਬਾਹਲੇ ਉੱਡ ਗਏ ਬੱਚੇ ਨਹੀਂ ਇਹ ਜੀ ਖੱਦਾ ਹੀ ਪੈ ਗਿਆ। ਆ ਰੰਗ ਜੇ ਲੱਗਿਆ ਤਾਂ ਝਾਕਣ ਦੀ ਕੋਈ ਲੋੜ ਨਹੀਂ, ਇਹ ਤਾਂ ਲਗਭਗ ਲੱਗੀ ਐ। ਇੱਕ ਲਈ ਖੱਬੀ ਗੁਲਾਬੀ ਕੱਛ ਵਾਲਾ ਹੈ
ਇੱਕ ਤਾਂ ਆ ਜਾਂਦਾ ਚਿੱਟਾ ਯਾਰ। ਉਹ ਜਾਂਦਾ ਚਿੱਟਾ ਇੱਕ ਤਾਂ ਆ ਦੇਖ ਇਹ ਆ ਫਿਰਦਾ।
ਫਿਰਦਾ ਘਰ ਤੇ ਬਾ ਭੜਕਾ ਭੜਕਾ ਕੋਈ ਨਾ। ਹਾਂ ਹਾਂ ਸਹੀ ਹੈ ਸਹੀ ਹੈ।
ਇੱਕ ਉਤਲਿਆਂ ਚ ਹੋਊਗਾ ਮੇਰੇ ਹਿਸਾਬ ਨਾਲ।
ਭੈਣ ਚੋ ਹੁਣ ਆਈ ਨਹੀਂ ਪਤਾ ਚਿੱਟਾ ਵੱਡਾ ਉੱਡਿਆ ਕਿ ਛੋਟਾ ਉੱਡਿਆ।
ਚਿੱਟਾ ਉਹ ਡੈਡਾ
ਚੱਲ ਦੇਖਦੇ ਆ ਯਾਰ ਇੱਕ ਮਿੰਟ ਬਈ ਯਾਰ, ਆਹ ਤਾਂ ਕਲਪਨਾ ਨਹੀਂ ਪੈ ਗਈ ਯਾਰ ਜਮਾਂ। ਦੇਖੋ ਲੈ ਭੈਣ ਚੋ ਬੁਰਾ ਹਾਲ ਹੀ ਹੋ ਗਿਆ ਯਾਰ ਬਈ ਯਾਰ। ਇੰਨੇ ਕਿੱਥੋਂ ਹੁਣ ਭਾਵਾਂ ਕਿੱਥੋਂ ਪੂਰੇ ਕਰਾਂਗੇ ਭੈਣ ਚੋ ਯਾਰ। ਚੌਂਹਠ ਸਾਲ ਦੇ ਵੀ ਦੋਵੇਂ ਹੀ ਗਏ ਓਏ ਭੈਣ ਚੋ, ਖੱਬੀ ਵਾਲਾ ਵੀ ਸੱਜੀ ਵਾਲਾ ਵੀ। ਕੀ ਯਾਰ ਐ ਖੱਦਾ ਪੈਂਦਾ ਯਾਰ ਜਦੋਂ ਪੈਂਦਾ ਭੈਣ ਚੋ। ਇੱਕ ਹੋਰ ਗੱਲ, ਉੱਡਣ ਸਾਰ ਚੜ ਵੀ ਉੱਚੇ ਹੀ ਗਏ ਸਿੱਧੇ। ਵਾਹ ਵਾਹ ਵਾਹ, ਇਹ ਵੀ ਨਵਾਂ ਬੱਚਾ ਸੀਗਾ ਓਏ, ਬਾਲਾ ਬਹੁਤ ਵਧੀਆ ਕੀਤਾ ਬਈ ਭਾਈ ਇਹਨੇ ਬੱਚੇ ਵਾਹ ਵਾਹ ਬਾਲੇ ਮੁੰਡਿਆਂ ਨੇ ਤੇ ਪਰ ਬੱਚੇ ਫਿਰਦੇ ਹੀ ਵਾਹ ਵਾਹ ਪਾਸੇ। ਇਹਨੂੰ ਆਉਣ ਦੇ ਥੱਲੇ ਨੂੰ, ਹਾਂ ਹੌਲੀ ਕਦੇ ਨੇ ਆਉਂਦੇ ਆਉਂਦੇ ਆਪੇ ਆ ਕੇ ਬਹਿ ਜੂਗਾ। ਹੁਣ ਤਾਂ ਵੇਖਿਆ ਇਹਨਾਂ ਨੇ ਝੱਟ ਸਾਰੇ ਪਾਸੇ ਬਾ ਆ ਜਾਣਾ ਇਹਨੇ, ਆ ਜਾਣਾ ਇਹਨੇ। ਹਾਂ ਹਾਂ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ। ਡਨ ਹੈ ਡਨ ਹੈ ਡਨ ਹੈ ਡਨ ਹੈ। ਦੂਜੇ ਭਾ ਹੁਣ ਇਹਦੇ ਕੱਡੋ ਦੀ ਬਗਲਾਂ ਦਾ ਭਰਾ ਫਿਰਦਾ, ਉਹ ਵੀ ਬਾਉਣ ਵਾਲਾ ਆ ਆਉਂਦਾ। ਤੇ ਇੱਕ ਬਈ ਜਿਹੜਾ ਨਵਾਂ ਆਇਆ ਸੀ ਬਾਹਰੋਂ ਪੂਰੋਂ ਮੁੱਲ ਦਾ ਪਤਾ ਨਹੀਂ ਕਿਹਦਾ, ਉਹ ਬਹਿ ਗਿਆ, ਠੀਕ ਆ। ਇੱਕ ਆਪਣਾ ਨਿੱਕਾ ਚਿੱਟਾ ਬੱਚਾ ਹੋ ਪਿੱਛੇ ਕੋਠੀ ਤੇ ਬੈਠਾ, ਆਹ ਕੋਠੀ ਤੇ ਬੈਠਾ, ਠੀਕ ਹੈ ਜੀ। ਤੇ ਹਜੇ ਬਹੁਤ ਬੱਚੇ ਆ ਬਈ ਜਿਹੜੇ ਮੰਨ ਕੇ ਚੱਲ ਵੀ ਹਜੇ ਪਤਾ ਹੀ ਨਹੀਂ ਕਿੱਥੇ ਆ ਆਪਣੇ ਬੱਚੇ, ਬਹੁਤ ਪਾਸੇ ਫਿਰਦੇ ਹਜੇ। ਬਗਲ ਟੂਸੇ ਵਾਲਾ ਹੈ ਕੱਚ ਕਾਂ ਤਲਾ ਤਾਂ ਆ ਜਾਊਗਾ, ਉਹ ਤਾਂ ਲੱਗਿਆ ਕੋਈ ਗੱਲ ਨਹੀਂ, ਤਾਂ ਲੱਛਣ ਕਰਦਾ ਫਿਰਦਾ ਹੁਣ ਤਾਂ ਉਹ ਐ ਇਹਨਾਂ ਨੂੰ ਹੈ। ਨਿੰਮ ਉੱਤੇ ਕਿਹੜਾ ਆਈ ਜਾਂਦਾ? ਇਹ ਵੀ ਆਪਣਾ ਹੀ ਹੈ। ਨਹੀਂ ਨਹੀਂ ਇਹ ਆਪਣਾ ਹੈ ਨਹੀਂ ਮੁੱਲ ਦਾ, ਖੜ ਜਾ। ਇਹ ਕੀ ਇਹ ਆਪਣਾ ਹੈ ਨਹੀਂ ਵੀਰੇ। ਆਓ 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 ਆਇਆ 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 ਹੈ ਆਇਆ। ਇਹ ਨਹੀਂ ਨਹੀਂ ਪਾਸੇ ਨਹੀਂ ਮੈਂ ਆਊ ਛਤਰੀ ਦੀ ਇਹ। ਆਇਆ ਆਇਆ ਆਇਆ। ਦੂਜੇ ਨੂੰ ਬਾਜੀ ਨੇ ਚੂਨੇ ਨੂੰ ਬਾਲਾ ਸਾਰਿਆਂ ਨੂੰ ਜਿਹੜੇ ਜਾਂਦੇ ਨੂੰ ਸਿੱਟ ਭੜਕਾ ਛਤਰੀ। ਉਹ ਜਾਂਦੇ ਬੱਚੇ, ਬਾਹਲਾ ਖੱਦਾ ਪਿਆ ਵਾ ਬੱਚਿਆਂ ਦਾ ਯਾਰ। ਆਇਆ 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 ਆਇਆ। ਇੱਕ ਹੋਰ ਆ, ਹੁਣ ਦੂਜਿਆਂ ਦੇ ਨਿਗਾਹ ਰੱਖ ਜਿਹੜੇ ਨਹੀਂ ਲੱਗੇ ਕੱਚੇ ਪੱਕੇ ਜਾਂ ਆਪਣੇ। ਲਾਈ ਦੀ ਗੱਲ ਪੱਕੀ ਹੈ ਤੇਰੀ ਓਏ, ਇਹਨਾਂ ਨੂੰ ਤਾਂ ਟਾਈਮ ਬਹੁਤ ਹੋ ਗਿਆ ਤੇ ਕਿਤੇ ਖੱਦਾ ਪੈ ਜਾ ਆਪਣੇ ਫੇਰ ਕਰਨੀ ਵੀ ਤਾਂ ਵਾਲੀ ਹੌਲੀ ਕਿਤੇ ਨੇ ਨਾ ਲਿਓ ਉਰੇ ਆ।
ਘਰ ਘਰ ਅੰਦਰ ਇਹਨਾਂ ਨੂੰ ਯਾਰ ਜਿੰਨੇ ਜਾਂਦੇ ਆ। ਇਹ ਤਾਂ ਅੰਦਰ ਹੋਣ ਭੈਣ ਚੋ ਜੱਬ ਨਿਬੜੇ ਇਹਨਾਂ ਦਾ। ਹੋਰ ਹੀ ਯਾਰ ਭੈਣ ਚੋ। ਚਲੋ ਚਲੋ ਓਏ, ਚਲੋ ਓਏ ਪੁੱਤਰੋ, ਚਲੋ ਓਏ, ਚਲੋ ਓਏ, ਚਲੋ ਓਏ, ਚਲੋ ਚਲੋ। ਆਹ ਕਾਲਾ ਚੀਨਾ ਚ ਉੱਡੂਗਾ ਪਿਉਰੀ ਵਾਲਿਆਂ ਦਾ, ਜਿਹੜਾ ਨਵਾਂ ਲਿਆਂਦਾ ਆਪਾਂ ਉੱਥੋਂ। ਨਹੀਂ ਨਹੀਂ, ਇੱਕ ਆ ਗਿਆ ਵੀ ਕੱਚ ਕਾਂਤ ਵਾਲਾ ਬਾਈ ਓਏ। ਗਿਣਤੀ ਵੱਡੀ ਬਣ ਗਈ ਬੱਚਿਆਂ ਦੀ, ਗਿਣਤੀ ਬਣ ਗਈ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ, ਗਿਆਰਾਂ ਬੱਚੇ ਪਾਸੇ ਆਪਣੇ, ਗਿਆਰਾਂ ਬੱਚੇ ਪਾਸੇ ਵੀਰੇ।
ਤੇ ਹਜੇ ਇੱਕ ਅੱਧਾ ਹੋਰ ਦਿਮਾਗ ਚ ਆ ਸਕਦਾ।
ਗਿਆਰਾਂ, ਹਜੇ ਕੋਈ ਪਤਾ ਨਹੀਂ, ਹਜੇ ਇੱਕ ਅੱਧਾ ਹੋਰ ਵੀ ਦਿਮਾਗ 'ਚ ਆ ਜੇ, ਗੱਲ ਸਹੀ ਹੈ। ਗਿਆਰਾਂ ਬੱਚੇ ਪਾਸੇ ਯਾਰ, ਗਿਆਰਾਂ ਬਹੁਤ ਹੁੰਦੇ ਆ ਬਾਈ।
ਭਾਵੇਂ ਨਾ ਵੀ ਕਮਾਲਾਂ ਕਰਦਾ ਫਿਰਦਾ ਨਾ ਯਾਰ ਬਗਲ ਡੰਡੇ ਵਾਲਾ।
ਐ ਜੋ ਕਮਾਲ ਆ ਯਾਰ। ਬਗਲ ਡੰਡੇ ਵਾਲਾ, ਹਾਂ, ਇੱਕ ਬੱਚਾ ਸਿਰਫ ਬਗਲ ਡੰਡੇ ਵਾਲਾ ਨਵਾਂ ਬੱਚਾ ਪਹਿਲੀ ਲੜਾਈ ਉੱਡਿਆ। ਇਹ ਗੱਲਾਂ ਘਰ ਤੇ ਫਿਰਦਾ ਹੈਗਾ, ਠੀਕ ਹੈ। ਹੋ ਉਹਦਾ ਨਿੰਮੋਲੇ, ਇਹ ਬਹੁਤ ਸੋਹਣੀ ਲੜਾਈ ਕਰ ਰਿਹਾ, ਜਿੰਨੀਆਂ ਖੂਨੀ ਵਧੀਆ ਉੱਡ ਰਿਹਾ ਬੱਚਾ ਇਹ। ਨਜ਼ਰ ਵੀ ਨਾ ਨਜ਼ਰ ਵੀ ਨਾ ਲੱਗ ਜੇ ਕਿਤੇ, ਪਿੱਲ ਪੈ ਜੇ ਇਹਦੇ।
ਕਿੰਨਾ ਚਿਰ ਹੋ ਗਿਆ ਨਾਲੇ ਹੁਣ ਉੱਡਦੇ ਨੂੰ। ਹੂੰ।
ਆਉਂਦਾ ਵੀ ਘਰ ਨੂੰ ਹੀ ਚੱਸ ਕਰਦਾ ਹਨਾ, ਜਿਵੇਂ ਲੱਗਿਆ ਬੱਚਾ ਹੁੰਦਾ ਹੈਗਾ।
ਆਇਆ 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 ਆਇਆ, ਆਓ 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 ਆਓ।
ਉਹ ਜਾਂਦਾ ਬੱਚਾ, ਆ ਜਾਂਦਾ। ਯਾ ਬਹਿ ਗਿਆ ਨਾ ਬੱਚਾ ਤੇ ਜਮਾਂ ਸਿਆਣਤ ਦੀ ਮਿਸਾਲ ਹੀ ਬਣ ਜੂ ਵਾਕਈ। ਇੰਨਾ ਸਿਆਣਾ ਬੱਚਾ ਵੀ ਹੁੰਦਾ ਹੈ ਕੋਈ ਭੈਣ ਨਾ ਯਾਰ। ਆਇਆ ਪੁੱਤ ਹੀ ਕੁਝ ਨਹੀਂ ਹੁੰਦਾ, ਵਿਖਾ ਦੇ ਵੀ ਤੂੰ ਵਾਕਈ ਸਿਆਣਾ ਹੈ, ਵਾਕਈ ਸਿਆਣੀ ਬਲੱਡ ਲੈਣਾ, ਵਿਖਾ ਦੇ। ਇਹ ਬਹੁਤ ਸਿਆਣਾ ਹੈ। ਇਹ ਵੀ ਜਿਹੜਾ ਮਾਹੂਆਂ ਨੇ ਮਾਰਿਆ ਸੀਗਾ ਟੈਂਕੀ ਤੇ, ਉਹਦੀ ਭੈਣ ਦਾ ਪੱਠਾ ਹੀ ਹੈ। ਬਾਈਕਾਂ ਖੜੀਆਂ ਤਿੰਨ ਹੈ, ਇੱਕ ਸਪੋਰਟਸ ਬਾਈਕ ਹੋ ਗਈ, ਇੱਕ ਸਟੈਂਡਰਡ ਹੋ ਗਈ ਤੇ ਇੱਕ ਦੂਜੀ ਹੋ ਗਈ ਮਿਡ ਰੇਂਜ ਹੋ ਗਈ, ਠੀਕ ਹੈ।
ਇੱਕ ਮੀਡੀਅਮ ਹੋ ਗਈ।
ਬੱਚੇ ਬਈ ਸਾਨੂੰ ਦੱਸਿਆ ਪਿੰਡ 'ਚ ਬੈਠੇ ਸਿਰਫ ਤੇ ਸਿਰਫ ਤਿੰਨ ਬੱਚੇ, ਗਿਆਰਾਂ ਚੋਂ ਤਿੰਨ ਬੱਚੇ ਸੀ ਬੈਠੇ ਦੇਖਿਆ ਪਿੰਡ 'ਚ।
ਏਅਰਪੋਰਟ 'ਚ ਚੱਕ ਲਾ ਕੋਈ, ਚੱਕ ਕੇ ਨਾ ਲਿਆਏ।
ਲਿਆਏ ਫੜਾ ਇਹ ਕੱਢ ਲੈ ਬਈ। ਤੇ ਤਿੰਨ ਬੱਚੇ, ਅੱਠ ਰਹਿ ਗਏ ਮਗਰ ਹਨਾ। ਅੱਠ ਬੱਚਿਆਂ ਦਾ ਕੋਈ ਅਤਾ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ। ਫਿਰ ਇੱਕ ਬੱਚਾ ਬੈਠਾ ਲੱਗਦਾ ਇੱਥੇ ਯਾਰ ਮੈਨੂੰ ਟੈਂਕੀ ਤੇ, ਇਹ ਆਪਣੇ ਨਿਕਲੂਗਾ ਸੌ ਪਰਸੈਂਟ। ਤੂੰ ਡਾਏਗਾ ਨੂੰ ਤਾੜੀ ਮਾਰੀ, ਤਾੜੀ ਮਾਰੀ, ਤਾੜੀ ਮਾਰੀ, ਤਾੜੀ ਮਾਰੀ।
ਮੈਂ ਚੜਦਾ, ਮੈਂ ਤਾਂ ਕਹਿੰਦਾ ਤਾਂ ਚੜ ਕੇ ਦੇ।
ਨਹੀਂ ਨਹੀਂ, ਤਾੜੀ ਤਾੜੀ ਮਾਰੀ ਇੱਥੇ ਨਹੀਂ ਡਰਾ ਛੰਡੇ ਦੇ ਪੰਚਾ ਦੇ ਵੇਖੀ ਕਿਤੇ ਤਾਰ ਹੱਥ ਵਾਲੇ।
ਬੜਾ ਵੱਡਾ
ਬੜਾ ਵੱਡਾ ਕੰਜਰ ਦਾ, ਛੋਟਾ ਡਲਾ ਚੱਕ ਕੋਈ। ਚੱਲ ਜਾਊਗਾ ਜਾਊਗਾ।
ਜਾੜੂ
ਹੈ ਹਾਂ, ਵਾਕਈ ਜਾ ਵੜਿਆ, ਦਿਸ ਗਿਆ
ਆ ਆਪਣੇ ਕਾਲੇ ਨੁੱਗੇ ਵਾਲਾ
ਹੈ, ਆਪਣੇ ਹੀ ਹੈ। ਉਹ ਛੋਟਾ ਬੱਚਾ ਓਏ ਬਿੱਟ ਮਗਰ ਟੂਸੇ ਵਾਲਾ।
ਹੈ, ਜਿਹੜਾ ਉਹ ਉਧਰ ਆਇਆ ਸੀ, ਜਿਹੜਾ ਮੈਂ ਤੈਨੂੰ ਆਖਦਾ ਹਰੀ ਬੈਠਾ, ਹਰੀ ਬਗਲ ਹੈ।
ਹਾਂ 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 ਹਾਂ। ਚੱਲ ਹੌਲੀ ਹੌਲੀ ਇਹਦੇ ਨਹੀਂ ਵੇਖਣਾ, ਚੱਲ ਹੌਲੀ ਹੌਲੀ।
ਛੋਟਾ ਬੱਚਾ ਹੈ, ਇਹਦੇ ਬਾਗੇ ਪਹਿਲੇ ਕਿਸੇ ਨਾ ਕਿਸੇ ਹਿਸਾਬ ਤੇ ਆਪਾਂ ਲੁੱਗੇ ਵਾਲਾ ਕਾਇ ਲੁੱਗੇ ਵਾਲਾ ਬਿੱਠ ਬਾਗੇ ਡੂਸੇ ਵਾਲਾ ਹੈ, ਪਰ ਇੰਨੀ ਵਾਰ ਆ ਗਿਆ ਇਹ ਓਏ। ਚਲੋ ਬਾਬੇ ਥਾਂ ਚੜ ਜੇ ਕਰਾਂ ਫਿਰ ਦੇਣਾ ਕੀ ਬਣਦਾ।
ਅੜੀ
ਹਾਂਜੀ ਹੋ ਜਾਂਦਾ ਜੀ, ਉਹੀ ਬੱਚਾ ਸੀ ਬੈਠਾ ਹੋਇਆ ਟੂਸੇ ਵਾਲਾ, ਹੋ ਨਿਕਲ ਗਿਆ ਪਿੰਡ ਨੂੰ ਸਿੱਧਾ। ਨਿਗਾਹ ਰੱਖੀ ਬੱਚੇ ਜਗ੍ਹਾ ਦੇਖੀ ਦੇਖੀ ਕਿੱਧਰ ਨੂੰ ਜਾਂਦਾ, ਹੋ ਟੱਪ ਗਿਆ ਪਿੰਡ ਨੂੰ ਸਿੱਧਾ।
ਮੈਂ ਤਾਂ ਮੈਂ ਤਾਂ ਦੱਸ
ਹਾਂਜੀ ਇੱਥੇ ਹੀ ਕੀੜੇ ਪਾਉਣ ਲੱਗ ਗਿਆ ਜੀ, ਆ ਫਿਰਦਾ ਹੋ ਜਾਂਦਾ। ਹੁਣ ਫੋਨ ਪਿੰਡ ਨੂੰ ਫੇਰ ਹੋ ਗਿਆ ਤੇ ਫੋਨ ਕੱਢ ਰਿਹਾ ਹੁੰਦਾ ਪਿੰਡ ਨੂੰ ਹੋ ਜਾਂਦਾ। ਆ ਆਉਂਦਾ ਮੁੜਿਆ ਬੈਠਾ ਬਾਬਾ ਡੂਸਾ ਜਮੇ ਹੀ ਨਹੀਂ ਕਾਇਆ ਬੱਚਾ ਯਾਰ ਇਹਦਾ ਛੁਟਕੂ ਮੈਨ। ਹੁਣ ਆਈ ਹੀ ਗਵਾਚ ਜਾਂਦੇ, ਆਈ ਤੋਂ ਗਾਂਹ ਅੱਗੇ ਪਿੱਛੇ ਹੋ ਜਾਣਾ ਸੀ ਬੱਚੇ ਨੇ, ਮੰਨਦਾ। ਇਹ ਇੱਕ ਬੱਚਾ ਆ ਦੇਖੀ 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 ਆ ਦੇਖ ਆ ਦੇਖ, ਆ ਇੰਨਾ ਬੁਰਾ ਹਾਲ ਹੋਇਆ ਬੱਚੇ ਦਾ ਓਏ, ਉੱਡ ਉੱਡ ਕੇ ਹੈਗੇ ਤਾਂ ਤੂੰ ਕਿਹੜਾ ਸੀਗਾ
ਖੜ ਜਾ, ਇਹਨੂੰ ਮੈਂ ਉਧਰੇ ਕਰਕੇ ਫੜਨੇ ਇਹਨੂੰ। ਇਹ ਆਇਆ ਵੀ ਹੁਣੇ ਹੀ ਆ, ਜਦੋਂ ਮਾਰੇ ਹੱਥ ਮਾਰਿਆ ਨਾ
ਉਦੋਂ ਬਾਅਦ ਚ ਆਇਆ ਨਾ, ਉਹ ਤਾਂ ਹੈ ਨਹੀਂ ਸੀਗਾ ਨਾ। ਓਏ ਇੰਨਾ ਓਏ ਭਾਈ ਇੰਨਾ ਬੁਰਾ ਹਾਲ ਬੱਚੇ ਦਾ ਓਏ, ਉਹ ਭਾਈ ਓਏ ਬੱਚੇ ਦਾ ਹਾਲ ਕੀ ਹੋਇਆ ਪਿਆ।
ਹਾਂ ਉਹੀ ਆ ਸੀ ਆ।
ਆ ਰਿਹਾ ਬਗਲ ਚ ਟਿੱਕੇ ਵਾਲਾ, ਇੱਕ ਹੋਰ ਆ ਗਿਆ ਬਾਈ ਓਏ। ਤੇ ਐਡੀ ਮੰਦੀ ਦਸ਼ਾ ਕਿਵੇਂ ਵੀ ਬੱਚੇ ਦੀ ਯਾਰ,
ਕਿਆ ਹੋਰ ਯਾਰ,
ਆਏ ਇੰਨਾ ਸ਼ਾਇਦ ਹੁਣ ਵੀ ਇੱਥੋਂ ਚੜੇ ਨਹੀਂ ਗਿਆ ਉੱਡ ਕੇ।
ਆ ਕੇ ਡਿੱਗਿਆ ਛਤਰੀ ਦਾ ਬੈਠਾ ਨਹੀਂ ਗਿਆ, ਨਾਲੇ ਇੰਨਾ ਉੱਚਾ ਸੀ।
ਭੈਣ ਇਹਦੇ ਕੰਨਲੇ ਖੰਭ ਸੀ ਮੜੇ ਆਪਣੇ ਦਸ ਕਾਨੂੰ ਲੈ ਦੇਖੀ ਲੈ ਆ ਬੱਚੇ ਬਈ ਕਿਵੇਂ ਉੱਡ ਜਾਣਗੇ ਯਾਰ। ਫੰਗ ਵੀ ਕਿੰਨਾ ਕਿੰਨਾ ਘੱਟ ਕੰਨੀ ਵਾਲਾ ਵੇਖੀ ਲੈ। ਚੱਲ ਬਣ ਗਈ ਗੱਲ ਬਈ ਓਏ, ਛਤਰੀ ਦੀ ਬਾਦੇ ਨੂੰ ਕੁਛ ਨੀ ਹੁੰਦਾ, ਦੂਰੋਂ ਹੀ ਬਾਦੇ ਦੂਰੋਂ ਹੀ ਬਾਦੇ ਹੈ ਤਾਂ ਦਸ਼ੀ ਦਸ਼ਾ ਮੰਦੀ ਇਹਦੀ ਵਿਚਾਰੇ ਦੀ।
ਹਾਂ ਇਹ ਛਤਰੀ ਤੇ ਬਾਦਾ
ਇੱਕ ਟੈਂਕੀ ਤੇ ਬੈਠਾ ਉਹ ਪਾਣੀ ਪੀਊਗਾ ਆ ਕੇ, ਦੇਖੀ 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 ਪਾਣੀ ਨੂੰ ਵੇਖੀ ਪਾਣੀ ਨੂੰ ਵੇਖੀ। ਹੜ ਹੜ। ਹਾਂਜੀ ਆ ਗਏ ਜੀ ਟੈਂਕੀ ਤੇ, ਹੋ ਬੈਠਾ ਆਪਣਾ ਬੱਚਾ।
ਤੇ ਉੱਥੇ ਖੋਲ ਲਾਂਗੇ। ਲੈ ਕਬੂਤਰ ਫੜਾ ਦੇ।
ਲੈ ਯਾਰ ਕਬੂਤਰ ਫੜਦਾ ਤੂੰ, ਛਤਰੀ ਮੈਂ ਲੈ ਕੇ ਆਉਣਾ। ਬੱਚਾ ਬੈਠਾ ਹੋ ਆਪਣਾ ਤੇ ਅਸੀਂ ਟੈਂਕੀ ਦੀ ਛਤਰੀ ਲੈ। ਬੱਚਾ ਬਾਹਲਾ ਛੋਟਾ ਯਾਰ, ਮੈਂ ਕਿਹਾ ਜੇ ਉਹ ਚਿੱਟੇ ਬੱਚੇ ਦਾ ਬੁਰਾ ਹਾਲ ਹੈ ਨਾ, ਓਡਾ ਹੀ ਬੱਚਾ ਇਹ ਆ। ਮੈਂ ਕਿਹਾ ਵੀ ਇਹਨੂੰ ਇੱਥੋਂ ਹੀ ਬਾਹ ਕੇ ਲੈ ਚੱਲ ਗਏ ਆਪਾਂ, ਵੀ ਜਿੰਨੇ ਹੱਥ ਹੇਠਾਂ ਹੁੰਦੇ ਆ ਉਹਨੇ ਕਰ ਲਗੇ। ਮੈਂ ਕਿਹਾ ਸਹੀ ਗੱਲ ਹੈ ਕਿ ਨਹੀਂ? ਛਤਰੀ ਤਾਂ ਲਾ ਲਈ ਸੀਗੀ, ਹੁਣ ਬੱਚਾ ਹੀ ਪਿੰਡ ਨੂੰ ਹੋ ਗਿਆ। ਨਿਗਾਹ ਰੱਖੀ ਚੰਗਾ ਬੱਚੇ ਦੀ, ਮੈਂ ਤਾਂ ਆਉਣਾ ਵਾ, ਨਿਗਾਹ ਚੋਂ ਨਾ ਕੱਢੀ ਬੱਚੇ ਦਿਸੀ ਜਾਂਦਾ। ਮੈਂ ਤਾਂ ਆ ਗਿਆ ਇੱਕ ਮਿੰਟ, ਹੜ ਦੇ ਉੱਤੇ ਆ ਗਿਆ ਮੈਂ। ਲਓ ਜੀ ਟੈਂਕੀ ਦਾ ਵਿਊ ਲੈ ਲਓ ਮਾਨਾ ਪਿੰਡ ਦੀ ਦਾ, ਇੰਨੀ ਉਚਾਈ ਤੇ ਆ ਟੈਂਕੀ। ਕਰਾਈਏ ਅਸਲੇ ਦਰਸ਼ਨ ਤੁਹਾਨੂੰ। ਉਹ ਛੋਟੀਆਂ ਟੈਂਕੀਆਂ ਹੋ ਪਰਾਂ ਪਿੰਡ ਆ ਆਪਣਾ ਮਾਨਾ, ਇੱਥੋਂ ਲੈ ਕੇ ਹੋ ਉੱਥੋਂ ਤੱਕ ਯਾਰ। ਤਾਂ ਹਾਂ ਤੂੰ ਤਾਂ ਨਿਗਾਹ ਜੀ ਦੀਂਦਾ ਪਿੰਡ ਯਾਰ, ਇੱਥੋਂ ਘਰ ਵੀ ਦੀਂਦਾ ਆਪਣਾ, ਇੱਥੋਂ ਘਰ ਵੀ ਦੀਂਦਾ ਆਪਣਾ।
ਸਨੈਪਚੈਟ ਤਾਂ ਪਾ ਦਈਏ, ਪਾਈ ਨਹੀਂ ਉਹਦੇ ਤੇ।
ਹੜਦਾ ਇਹ ਹੋ ਰਿਹਾ ਘਰ ਵੀ ਆਪਣਾ, ਇਹ ਹੜਦੇ ਉਹ ਹੋ ਰਿਹਾ।
ਆਏਂ
ਅਬ ਜੇ ਫੋਕਸ ਉਹ ਬਲਰ ਨਾ ਕਰਦਾ ਨਾ ਫਿਰ ਦਿਖਾਉਂਦਾ ਮੈਂ। ਉਹ ਉੱਥੇ ਘਰ ਆਪਣਾ, ਇਹ ਉਹ ਉੱਥੇ ਠੀਕ ਹੈ। ਬੱਚਾ ਵੀ ਇੱਥੋਂ ਉੱਡ ਗਿਆ ਯਾਰ, ਛਤਰੀ ਸਾਨੂੰ ਲਾਉਣ ਹੀ ਨਹੀਂ ਦਿੱਤੀ ਕੰਜਰ ਦਾ, ਤੇ ਉੱਡ ਕੇ ਤੇ ਪਿੰਡ ਨੂੰ ਹੀ ਹੋ ਗਿਆ ਸਿੱਧਾ। ਚਲੋ ਦੇਖਦੇ ਆ ਕੀ ਬਣਦਾ, ਬਸ ਚੱਲਦੇ ਛਤਰੀ ਥੱਲੇ ਲੈ ਚੱਲ ਗਏ ਹੁਣ। ਆ ਤਾਂ ਨਾ ਜਾਵਾਂ ਐਟਮ ਹੀ ਆ, ਆਹ ਤਾਂ ਸਿਰਾ ਹੀ ਆ ਯਾਰ, ਯਾਰ ਪੂਰਾ ਸੀਨ ਸਿਰਾ। ਹਟ ਜਾ ਕੋਈ ਇੱਧਰੋਂ ਹੋ ਜਾਂਦੇ ਮੈਨੂੰ ਥਾਮਨੇਲ ਤਾਂ ਕੱਢ ਲਗੇ ਮੈਂ ਭੈਣ ਜੋ ਆਹੀ ਕੁਝ ਬਚਣਾ। ਹਾਂ ਛਤਰੀ ਥੋੜੀ ਨੀਵੀਂ ਕਰ, ਨੀਵੀਂ ਕਰ ਛਤਰੀ।
ਆ ਇੱਥੇ ਬਣਦੀ ਹੈ ਗੱਲ। ਰੋਕ ਲਾ
ਕਸ ਲੈਂਦੇ ਕਿ ਸਿਰ ਚ
ਕਸ ਕੇ ਉਧਰ ਨੂੰ ਝਾਕ, ਪਿੰਡ ਨੂੰ ਐਂ ਝਾਕ, ਪਿੰਡ ਨੂੰ ਝਾਕ। ਹਾਂ, ਹੁਣ ਗੱਲ ਬਣਦੀ ਹੈ। ਹਾਂਜੀ, ਇੱਕ ਬੱਚਾ ਬੈਠਾ ਜੀ, ਇਹਨੂੰ ਬਹਾਉਣ ਦੀ ਕੋਸ਼ਿਸ਼ ਕਰ ਰਹੇ ਆ ਛਤਰੀ ਲਾ ਕੇ।
up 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 up
ਠੀਕ ਹੈ, ਦੂਰ ਰੱਖ, ਦੂਰ, ਜਿੰਨੀ ਦੂਰ ਰੱਖਣਾ ਦੂਰੋਂ ਆਊਗਾ ਬੱਚਾ ਗੇੜਾ ਪਾ ਕੇ, ਨੇੜੇ ਕਰ ਤੋਂ ਨਹੀਂ ਆਉਣਾ ਇਹਨੇ। ਝਾਕ ਕਰਦਾ, ਝਾਕ ਕਰਦਾ,
up up up.
ਕਰਦਾ ਝਾਕ। ਰਵੜਾ ਬਹਿੰਦਾ ਬਹਿੰਦਾ ਟਲਿਆ ਹਨਾ ਯਾਰ ਬੱਚਾ। ਮਾੜੀ ਛਾਲੀ ਪਈ ਛਤਰੀ, ਛਾਲੇ ਪਾ, ਛਾਲੇ ਪੁਲੀ ਪੁਲੀ ਭੜਕਾ, ਉਧਰ ਨੂੰ ਕਰਕੇ, ਉਧਰ ਨੂੰ ਮੂੰਹ ਕਰਕੇ ਭੜਕਾ। ਆ ਆ ਆ ਆ ਆ ਆ ਗਿਆ। ਰੋਕ ਲਾ, ਰੋਕ ਲਾ, ਰੋਕ ਲਾ। ਹੁਣ ਲਾਉਣ ਦੀ ਜਾਂਚ ਵੇਖ ਕੇ ਆਪਾਂ। ਉਹ ਕਿਉਂ ਜਿਆ ਓਏ ਗਾਂ ਜਿਆ, ਤੂੰ ਸਾਂਦੀਆਂ ਤੂੰ ਤਾਂ ਓਏ,
ਮੈਨੂੰ ਕੀ ਪਤਾ ਹੁਣ ਆਈ ਹੁਣ
ਤੂੰ ਠੱਕ ਦੇਣੇ ਵੱਜੀ ਥੱਲੇ ਛਤਰੀ, ਹੁਣ ਉੱਡੂਗਾ, ਹੋਰ ਕੀ ਕਰੂਗਾ ਉਹ। ਹਾਂਜੀ ਮੇਰੇ ਦੋਸਤੋ, ਤੇ ਲਿਆਂਦੀ ਜੀ ਚਾਹ।
ਪਾਣੀ ਫੜਾ ਯਾਰ, ਮੈਂ ਤਾਂ
ਆ ਵੀ ਆਇਆ ਆਇਆ ਇੱਥੇ ਆ, ਮੈਂ ਕਬੂਤਰ ਛੱਡਦਾ ਬਾਹਰ ਕੱਢ ਕੇ ਕਾਂਤ ਵਾਲਾ।
ਨਹੀਂ, ਨੋ ਨੋ ਨੋ।
ਤੂੰ ਛੱਡੇਗਾ? ਇੱਕ ਮਿੰਟ ਖੜਿਆ, ਫਿਰ ਫੜ ਕੇ ਦੇ ਦੇ। ਇੱਥੇ ਕੋਈ ਰੱਖੀ ਇਹਨੂੰ।
ਲਾਲ ਦਾ
ਆਓ ਜਾ, ਚੱਲ ਛੱਡ ਦਿੰਦੇ ਇਹਨੂੰ। ਆ ਲੈ, ਇਹ ਤਾਂ ਆਪੇ ਉੱਡ ਜੂਗਾ।
ਇਹ ਹੈ ਹੈ ਕਿਹੜਾ ਇਹ?
ਲੱਗਿਆ ਲੱਗਿਆ, ਇਹ ਥੋੜਾ ਜਿਹਾ ਨਾ ਖਰਾਬ ਜਿਹਾ ਹੋ ਗਿਆ ਸੀ, ਬਸ ਇਹਨੂੰ ਇਸ ਕੰਮ ਨੂੰ ਰੱਖ ਲਿਆ ਆਪਾਂ ਤਾਂ ਕਰਕੇ।
ਬਾਰ ਵਾਲਾ ਕਿ ਪਰਾਰ ਵਾਲਾ?
ਇਹ ਐਤਕੀ ਪਰ ਵਾਲੀ ਹੈ।
ਹਾਂ ਨਾ, ਚੰਗਾ ਤਾਂ ਬਹੁਤ ਹੈ।
ਹੂੰ, ਚੰਗਾ ਕਬੂਤਰ, ਚੰਗਾ ਬਹੁਤ ਆ। ਬਸ ਉਹੀ ਜੇ ਫਿਰ ਜਿਹੋ ਜਿਹਾ ਬਣਾ ਲੈਂਦੇ ਆ ਕਬੂਤਰ, ਉਹੋ ਜਿਹਾ ਹੀ ਹੋ ਜਾਂਦਾ। ਕਿ ਗਲਤ ਗੱਲ ਹੈ?
ਹਾਂ,
ਤਾਂ ਕਰਕੇ ਚਲੋ ਬਈ ਚਾਹ ਪਾਣੀ ਪੀਨੇ ਆ, ਕੋਈ ਨਾ, ਬੱਚਿਆਂ ਨੇ ਤਾਂ ਆ ਹੀ ਜਾਣਾ ਜੇ ਫਿਰ ਆਉਣਾ ਹੋਇਆ ਤਾਂ, ਠੀਕ ਹੈ ਕਿ ਨਹੀਂ? ਹਾਂਜੀ, ਫੂੰਜੇ ਵਾਲਾ ਵੀ ਆ ਫਿਰਦਾ, ਜਿਹੜਾ ਨਵਾਂ ਬੱਚਾ ਸੀ, ਪਤਾ ਨਹੀਂ ਕਿਹਦਾ। ਇਹ ਵੀ ਉੱਡ ਕੇ ਆਉਂਦਾ ਛਤਰੀਆਂ ਤੇ ਬੈਠਣ ਨੂੰ।
ਝੋਟਾ ਝੋਟਾ ਇਹ
ਆ ਆਉਂਦਾ ਹਰਾ ਫੂੰਜਾ, ਇਹਦਾ ਫਿੱਕਾ ਜਿਹਾ ਹਰਾ ਫੂੰਜਾ, ਜਮੀ ਫਿੱਕਾ ਜਿਹਾ। ਹੋਰ ਹੀ ਕਿਹੜਾ ਰੰਗ ਸਰਦਈ ਜਿਹਾ ਲੱਗਦਾ ਨਾ।
ਸਰਦਈ ਜਾ ਲੌਂਕ ਕੇ ਕੋਠੇ ਛਾਲ ਮਾਰਾਂ।
ਆਹ ਦੇਖੋ, ਆਹ ਆਉਂਦਾ ਤਾਂ ਕਰਕੇ ਆ ਗਿਆ ਹਰੇ ਫੂੰਜੇ ਵਾਲਾ ਵੀ। ਇਹ ਆਪਣਾ ਪੀਜਨ ਹੈ ਨਹੀਂ ਜੀ, ਪਤਾ ਨਹੀਂ ਕਿਹਦਾ ਜੀ।
ਉਹ ਨਹੀਂ ਨਹੀਂ ਨਹੀਂ, ਪਤਾ ਨਹੀਂ।
ਹਾਂ, ਤੇ ਉਹ ਇੱਕ ਸੱਚ ਇੱਕ ਬੱਚਾ ਹੋਰ ਉੱਡਿਆ ਬਈ, ਆ ਆਉਂਦਾ ਸੱਜੀ ਗੁਲਾਬੀ ਕੱਛ ਵਾਲਾ ਆ ਫਿਰਦਾ। ਹੁਣ ਤਾਂ ਹੱਕ ਹੈ ਘਰੇ ਬੈਠਣ ਦਾ ਲੱਗੀ ਤੇ ਹੀ, ਸਹੀ ਮਹਿਣਾ ਇਹ ਤਾਂ, ਠੀਕ ਹੈ ਕਿ ਨਹੀਂ?
ਹਾਂ,
ਇੰਨੀ ਛਤਰੀ ਭੜਕਾਤੀ, ਘਰ ਵੇਖ ਗਿਆ ਟੂ ਬਗਲ ਡੰਡੇ ਵਾਲੇ ਨੂੰ ਆਪ ਆਉਣ ਦਾ ਹੱਕ ਹੈ ਇਹਦਾ। ਇਹ ਗਲਤ ਗੱਲ ਹੈ?
ਬਗਲ ਡੰਡਾ ਬਹੁਤ ਸਿਆਣਾ ਵਾ ਗਿਆ ਬਈ ਉਹ ਬੱਚਾ, ਮੰਨ ਗਏ ਉਹ ਬੱਚੇ ਨੂੰ।
ਮੰਨਦਾ? ਨਾਲੇ ਉੱਡਿਆ ਕਿੰਨਾ, ਨਾਲੇ ਸਿੱਧਾ।
ਨਾਲੇ ਉਹ ਬਈ ਵੇਤੀ ਹੈ ਨੀ ਯਾਰ ਉਹਦਾ ਇੰਨਾ ਉੱਡਣ ਵਾਲਾ ਭੈਣ ਦੇ ਯਾਰ ਦਾ ਚੀਕ ਦਾ ਬੱਚਾ, ਇਹਨਾਂ ਤੋਂ ਮਾੜਾ ਮੋਟਾ ਵੱਡਾ ਹੋਊਗਾ।
ਹਾਂ, ਜਮਾਂ ਸੁੱਕਿਆ ਬੱਚਾ ਉਹ ਥੱਲੋਂ। ਉਹੀ ਤਾਂ ਗੱਲ ਹੈ।
ਤੇ ਉਹ ਬੱਚਾ ਕਿੰਨਾ ਜ਼ੋਰ ਲਾ
ਐ ਉੱਡੇ ਨਹੀਂ ਤਾਂ ਯਾਰ
ਆਵਾ
ਇਹ ਯਾਰ
ਫੜ ਕੇ ਲਿਆਉਂਗੀ ਫੜ ਕੇ।
ਆਪਣੇ ਹੱਥ ਨਿਕਲ।
ਹੱਸ ਕਰੋ ਯਾਰ ਬਣ ਗਈ।
ਆ ਕੇ ਤਾਂ ਦੇਖ ਕਿਵੇਂ ਆ ਕੇ ਕਹਿੰਦਾ।
ਉਹ ਦਿਖਾ ਦੇ।
ਮੈਨੂੰ ਪਤਾ ਲੱਗ ਗਿਆ ਜੀ।
ਇਹਨੇ ਆਖਿਆ ਆ, ਇਹਨੇ ਪਹਿਲਾਂ ਉੱਤੋਂ ਤਾਂ ਅੱਖਾਂ ਵੀ ਮਾਰੀ ਜਾਂਦੇ ਆ ਕੰਮ ਨਹੀਂ।
ਆਏ ਓਏ,
ਨਹੀਂ ਨਹੀਂ, ਮੈਨੂੰ ਮੈਨੂੰ ਇਹਦੇ ਜਦੋਂ ਇਹਨੇ
ਇਹਨੇ ਇੱਥੇ ਆਖਿਆ ਭੈਣ ਚੋ ਸੱਚੀ ਕਹਾ ਦਾ ਪੁਲਿਸ ਵਾਲਾ ਖੜਾ।
ਹਾਂ ਹਾਂ, ਉਹਦੇ ਵੱਲ ਲੱਗਾ ਸੀਗਾ।
ਫੋਨ ਕੀਤਾਗਾ ਮੈਨੂੰ ਉਹਦੀ ਪਤਾ ਲੱਗ ਗਿਆ।
ਠੀਕ ਹੈ
ਉੱਥੇ ਉੱਥੋਂ ਇਹਨੇ ਆਖਿਆ, ਉੱਥੋਂ ਤਾਂ ਇਹਨੇ ਆਖਿਆ ਕੋਈ ਨਾ ਹੁੰਦਾ ਉੱਥੇ ਕਰਦਾ।
ਬਾਈ।
ਇਹਨੇ ਆਖਿਆ ਸਾਹਮਣੇ ਸੱਚੀ ਪੁਲਿਸ ਵਾਲਾ ਖੜਾ, ਇਹਦਾ ਚੱਕ ਕੇ ਲੈ ਕੇ ਜਾਊ।
ਇੱਕ ਤੁਸੀਂ ਨਾ ਇੱਕ ਇੱਕ ਜੇ
ਆ ਕੇ ਕਹਿੰਦਾ ਚੱਕ ਕੇ ਲੈ ਕੇ ਜਾਣਾ
ਹਾਂ,
ਮੇਰੀ ਗੱਲ ਸੁਣ, ਜੇ ਪ੍ਰੈਂਕ ਕਰਨਾ ਹੋਵੇ ਨਾ ਪਏ ਦੰਦ ਤਾਂ ਐ ਕੱਢੀ ਜਾਂਦੇ ਸੀ।
ਜੀ। ਨਹੀਂ
ਉਹ ਦਾਸ ਨਿਕਲੀ ਆਡੀ ਵੇਖ ਕੇ ਹੁਣ ਕੀ ਕਰ ਗਏ।
ਮੈਨੂੰ ਪਤਾ
ਨਹੀਂ, ਆ ਕੇ ਕਹਿੰਦਾ ਨਾ, ਆ ਕੇ ਕਹਿੰਦਾ ਚੱਕ ਕੇ ਲੈ ਕੇ ਜਾਣਾ ਜੀ।
ਨਹੀਂ, ਮੈਨੂੰ ਪਤਾ ਸੀਗਾ, ਮੈਨੂੰ ਪਤਾ ਸੀ, ਮੈਂ ਜਾਣ ਕੇ ਮੈਂ ਤਾਂ ਹੀ ਨੂੰ ਆਖਿਆ ਮੈਂ ਫੜ ਕੇ ਲਿਆ ਵੀ ਲੈ ਜਾਓ।
ਆ ਲੈ ਹੁਣ
ਕਹਿੰਦਾ ਕਹਿੰਦਾ ਫੜ ਕੇ ਲੈ ਕੇ ਆਣਾ ਬਾਈ।
ਲਓ, ਇੱਕ ਭਰਾ ਆਇਆ ਸੀ ਮਿਲਣ ਬਈ, ਠੀਕ ਹੈ। ਨਹੀਂ ਅਸੀਂ ਕਰ ਰਹੇ ਸੀ ਪ੍ਰੈਂਕ ਸਾਡੇ ਬੰਦੇ ਨਾਲ, ਪਰ ਸਾਡੇ ਦੰਦ ਨਿਕਲ ਗਏ। ਅਸੀਂ ਕਿਤੇ ਮੰਜੇ ਤੇ ਬੈਠੇ ਹੁੰਦੇ ਤੇ ਆਉਂਦੇ ਨੂੰ ਤੇ ਫੇਰ ਆਪਾਂ ਕਹਿੰਦੇ ਫੇਰ ਗੱਲ ਬਣ ਜਾਂਦੀ।
ਆਖੀ ਤੁਸੀਂ ਮੈਂ ਬਹਿ ਜਾਓ ਬਹਿ ਜਾਓ, ਉਹ ਫਿਰਦੇ ਪਏ।
ਹਾਂ, ਬੈਠਣਾ ਜਬ ਮੰਜੇ ਤੇ ਐਂ ਚੁੱਪ ਜਾ ਕਰਕੇ।
ਬੈਠੇ ਨਹੀਂ ਤੁਸੀਂ ਤਾਂ ਐ ਫਿਰਦੇ।
ਹਾਂ, ਸਮਝ ਗਏ ਸੀ ਹਨਾ।
ਮੇਲਾ ਲੱਗਿਆ ਪਿਆ ਹੁੰਦਾ ਇਹਦਾ ਫਿਰਦੇ।
ਇੱਧਰ ਬਾਈ ਆਇਆ। ਬਾਈ ਨਾਂ ਕੀ ਆਪਣਾ ਜੀ? ਕੁਲਦੀਪ ਸਿੰਘ ਜੀ। ਬਾਕੀ ਬੈਚ ਨੰਬਰ ਲਿਖਿਆ ਹੋਇਆ ਬਾਈ ਨੇ। ਹੁਣ ਸਰ ਸਾਡੇ ਦੋ ਜਵਾਕ ਹੀ ਡਰਾ ਲਏ, ਉਹ ਦੋਵੇਂ ਆ ਮਗਰਲੇ। ਇੱਕ ਤਾਂ ਦੇਖ ਕੇ ਭੱਜ ਗਿਆ, ਦੂਜੇ ਕਹਿੰਦਾ ਮੈਂ ਵੀ ਕਹਿੰਦਾ ਬਾਈ ਨੂੰ ਵੇਖ ਕੇ ਡਰ ਗਿਆ ਸੀ ਕਹਿੰਦਾ। ਬਸ ਸਹੀ ਹੈ। ਇਹ ਬਾਈ ਮਿਲਣ ਆਇਆਗਾ ਬੜੀ ਦੂਰੋਂ ਹਨਾ। ਥੱਕ ਗਈ ਐ ਇਹ ਤਾਂ, ਖੱਦਾ ਪੈ ਗਿਆ। ਬੱਚੇ ਦਿਸ ਗਏ ਆਪਾਂ ਨੂੰ, ਨੌ ਰਹਿ ਗਏ ਸੀਗੇ।
ਹੂੰ
ਨੌਂ ਚ ਦੋ ਉਹਨਾਂ ਨੂੰ ਦਿਸ ਗਏ, ਚਾਰ ਆਪਾਂ ਨੂੰ ਦਿਸ ਗਏ ਸੀਗੇ, ਛੇ ਹੋ ਗਏ।
ਹੂੰ ਗਿਆਰਾਂ ਚੋਂ ਚਾਰ ਆਪਾਂ ਨੂੰ ਦਿਸ ਗਏ ਸੀ ਤੇ ਦੋ ਉਹਨਾਂ ਨੂੰ ਦਿਸ ਗਏ।
ਹਾਂ ਹਾਂ, ਬਸ ਯਾਰ ਥੋੜੇ ਤਿੰਨ ਤਿੰਨ ਕ ਬੱਚੇ ਜਿਹੜੇ ਨਹੀਂ ਦਿਸੇ ਜਮਾਂ, ਤੇ ਬਾਕੀ ਦਾ ਦਿਸ ਦੁਸ ਗਏ ਲਗਭਗ ਬੱਚੇ ਆਪਾਂ।
ਹੂੰ ਬਾਕੀ ਓਕੇ ਜਮਾ। ਉਹ ਕਿੱਧਰ ਮੋੜੀ ਜਾਂਦੇ ਆ?
ਜਿਹੜੀ ਬੱਚਿਆਂ ਨੇ ਅੱਜ ਭਗਾਈ ਕਰਾਤੀ ਨੇ ਜਿਹੜੀ ਬੱਚਿਆਂ ਨੇ, ਉਹ ਉਧਰ ਜਾਣਗੇ, ਆਪਾਂ ਇੱਧਰ ਜਾਵਾਂਗੇ। ਇੱਕ ਉਹ ਬੈਠਾ ਚੌਂਹਠ ਸਾਲ ਦਾ ਵੀ ਹੈਗਾ ਇੱਕ ਬਾਬੇ, ਉਹ ਬੈਠਾ ਸਾਹਮਣੇ ਨਿੰਮ ਚ, ਉਹਨੂੰ ਭਾਉਣ ਆਏ ਸੀਗੇ, ਬੈਠਾ ਨਹੀਂ ਪਰ ਬਾਈ ਉਹ ਚੱਲੇ ਆਪਣੇ ਬੰਦੇ ਲੈ ਕੇ ਛਤਰੀ ਤੇ ਆਪਾਂ ਦੂਜੇ ਭੱਲ ਗਏ।
ਬਹਿ ਜਾ ਬਈ। ਹਾਂ ਯਾਰ, ਬੇੜੀ ਤੇ ਚੱਲਣਾ ਇਧਰਲੇ ਪਾਸੇ।
ਚੱਲ ਚੱਲ ਗਏ। ਉਹ ਵਾਹਿਗੁਰੂ ਮਾਲਕਾ। ਟਾਂਗੇ ਦੀ ਕਿੱਥੇ ਰੱਖਦੀ ਸੱਚ?
ਕੋਈ ਨਹੀਂ, ਉਹ ਲੈ
ਉੱਥੇ ਪਈ ਆ, ਲੈ ਜਾਣਗੇ। ਚੱਲ ਨਿਗਾਹ ਰੱਖੀ ਬਾਈ ਆਪਣੇ ਚੰਗਾ ਇਹਦੀ। ਠੀਕ ਆ, ਬੱਚਾ ਹੁਣ ਚੱਸ ਕਰੂਗਾ ਆਉਣ ਦੀ ਦੂਰੀ ਵਾਰੀ। ਪਹਿਲਾਂ ਤਾਂ ਐਂ ਕਰਕੇ ਮੋਟਰਸਾਈਕਲ ਦਾ ਸਲੈਂਸਰ ਦਾ ਨਟ ਕੱਸ ਕੇ ਦੇ ਗਏ ਇਹਨਾਂ ਨੂੰ ਆਪਾਂ ਨਾ। ਆਪਣਾ ਹੀ ਹੈ ਫਿਰ ਬੱਚੇ ਦੇ ਤੈਨੂੰ ਮੈਂ ਦੱਸਦਾ, ਇੱਕ ਮਿੰਟ।
ਆਪਣਾ ਹੀ ਹੈ ਜਮਾ ਸਾਰਾ ਪਿੱਛੋਂ
ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਬੱਚੇ ਦਿਸ ਗਏ ਆਪਾਂ ਨੂੰ ਫਿਰ।
ਇੱਕ ਤੁਹਾਨੂੰ ਮੈਂ ਫੋਨ ਲਾਇਆ ਸੀ ਇੱਥੇ ਇੱਥੇ ਪਏ ਇੱਧਰ ਇੱਧਰ
ਲੈ ਪਾਸੇ ਹੋ ਗਿਆ ਬੜੇ, ਅੱਗੇ ਪਿੱਛੇ ਕਰੀ ਬਈ।
ਹਾਂ, ਬਿੱਠ ਬਗਲ ਟੂਸੇ ਵਾਲਾ ਬੈਠਾ ਮਈਏ ਦੀ ਕੋਠੀ ਤੇ, ਇੱਕ ਜਮਾਂ ਚਿੱਟਾ ਬੱਚਾ ਬੈਠਾ ਇਧਰ ਭੋਲੇ ਘਰੇ, ਇੱਕ ਬੈਠਾ ਹੈ ਇਹਨਾਂ ਦੀ ਕੋਠੀ ਤੇ।
ਉਹ ਬਿੱਠ ਬਗਲ ਟੂਸੇ ਵਾਲਾ ਉੱਡਿਆ ਫਿਰਦਾ ਸੀ, ਵੇਖਿਆ ਤੁਸੀਂ? ਬਹਿ ਗਿਆ ਦੁਬਾਰਾ।
ਖੜ ਜਾ ਇੱਕ ਮਿੰਟ। ਹਾਂ ਬਈ, ਬੱਚੇ ਸੀ ਜੇ ਕਹਿੰਦੇ ਬੈਠੇ ਪੰਜ, ਇੱਕ ਬੈਠਾ ਕਿੱਕਰ ਚ ਉੱਥੇ ਦਾ ਉੱਥੇ ਹੀ, ਇੱਕ ਬੈਠਾ ਕਿੱਕਰ ਚ, ਇੱਕ ਬੈਠਾ ਉਹ ਕੋਠੀ ਤੇ, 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 ਪੰਜ ਬੈਠੇ ਦੇਖ ਲਏ।
ਆ ਫੜੀਆਂ ਨਵੀਂ।
ਇੱਕ ਜੇ ਤੁਸੀਂ ਕਹਿੰਦੇ ਹੋ ਟੈਂਕੀ ਦੀ ਵੇਖ ਤਾਂ ਛੇ, ਤੇ ਮਗਰ ਤਿੰਨ ਹੀ ਰਹਿ ਗਏ ਬਸ ਆਪਣੇ ਕੁੱਲ ਮਿਲਾ ਕੇ ਤਿੰਨ ਕੋ ਯਾਰ, ਮਗਰ ਚਾਰ ਰਹਿ ਗਏ ਬੱਚੇ ਆਪਣੇ। ਹਾਂਜੀ, ਤੇ ਵੀ ਇਧਰ ਬੱਚੇ ਨੂੰ ਰਿਕਵਰੀ ਕੈਪਸੂਲ ਦਿੰਦੇ ਆ ਬਈ ਆਪਣਾ ਵਰਸ ਲਾਗਾ ਦਾ। ਆਏ ਨਾ ਕੋਈ ਕੰਜੇ ਤੇ ਕਿਤੇ ਉਹਦੇ ਅੱਖ ਨੂੰ ਚਿੱਟੇ ਗਾਭੇ ਦੇਈ ਜਾਂਦੇ ਇਹਨੂੰ। ਬੱਚੇ ਦੀ ਬਾਹਲੀ ਮਾੜੀ ਕੰਡੀਸ਼ਨ ਆ ਬਈ, ਬੱਚੇ ਦਾ ਨਾ ਇਹਨਾਂ ਕੋਈ ਜ਼ਿਆਦਾ ਜ਼ੋਰ ਜ਼ਾਰ ਲੱਗਿਆ ਨਾ, ਬੱਚੇ ਦੇ ਪੱਲੇ ਵੀ ਨਹੀਂ ਵੱਜਦੇ ਬੱਚੇ ਤੋਂ, ਠੀਕ ਹੈ। ਆਹ ਦੇਖੋ, ਇਹ ਆ ਦੇਖੋ ਬੱਚੇ ਡਿੱਗ ਪੈਂਦਾ ਬੱਚਾ ਬਈ, ਐਡਾ ਐਡਾ ਚੜੀਤਾ ਬੱਚਾ ਸੀ, ਹੱਥ ਨਹੀਂ ਧਰਾਉਂਦਾ ਸੀਗਾ ਤੇ ਸਿੱਧਾ ਫੱਟੀ ਦੇ ਇੱਥੇ ਬਹਿੰਦਾ ਛੁੱਟ ਕੇ, ਤੇ ਬਾਹਰ ਵੀ ਛਤਰੀ ਤੋਂ ਥੱਲੇ ਨਹੀਂ ਆਇਆ ਸੀ ਕਦੇ, ਤੇ ਤਾਂ ਹੀ ਆਉਂਦਾ ਸੀਗਾ। ਤੇ ਇੰਨੀ ਮਾੜੀ ਹਾਲਾਤ ਆ, ਹੁਣ ਬੱਚੇ ਨੂੰ ਕੈਪਸੂਲ ਦੇ ਦਿਆਂ ਬਈ ਮੈਂ।
ਇਹ ਲਾਲ ਜਿਹੀ ਉਹ ਦਿਖਾਈ
ਉਹੀ ਉਹੀ ਇੱਕ ਤਾਂ ਇਹ ਫੜਿਆ ਗਿਆ ਜੀ ਇਹਨਾਂ ਨੂੰ ਜੀ। ਅੱਛਾ, ਹਾਂ, ਬਾਹਲੇ ਉੱਡ ਗਏ ਸੀਗੇ ਤੇ ਇੱਕ ਬੈਠਾ ਜੀ ਹਜੇ।
ਦਿਖਾਈ ਇੱਧਰ। Very nice.
ਓਏ ਫੜ ਲੈ ਫੜ ਲੈ ਬਈ, ਦਿਖਾ, ਦੋ ਬੱਚੇ ਕਰ ਲਏ ਕਾਬੂ, ਠੀਕ ਹੈ।
ਇਹ ਕਿਹੜਾ? ਹਾਂਜੀ ਬਾਈ, ਫੜ ਲਿਆ।
ਆਹ ਦੇਖੋ, ਆਏ ਹੁੰਦੀਆਂ ਮਿਹਨਤਾਂ, ਦੋਵੇਂ ਭਰਾ ਭਰਾ ਹੀ ਆ ਸੱਚ ਨਾ, ਇੱਕੋ ਜੋੜੀ ਦੇ।
ਕਾਲਾ ਲੁੱਗਾ।
ਕਾਲਾ ਲੁੱਗਾ ਗਿੱਲ ਚੱਲੂ ਤੇ ਇੱਕ ਬੈਠਾ ਇੱਕ ਬੈਠਾ ਬਈ ਇਹਨਾਂ ਕੇ ਆਪਣੇ ਤਾਏ ਕੇ ਹਨਾ, ਬਸ ਤਾਏ ਚਾਚੀ ਹੁੰਦੇ ਆ ਪਿੰਡ 'ਚ ਤਾਂ ਸਾਰੇ।
ਇਹ ਭਰਾ ਭਰਾ।
ਹੁਣ ਇਹਨਾਂ ਦੇ ਚੱਲਦੇ ਆ। ਦੇਖ ਲੈ ਨਿਗਾਹ ਜਾ। ਲਓ ਜੀ, ਇੱਕ ਹੋਰ ਕਾਬੂ ਕਰ ਲਿਆ, ਤਿੰਨ ਹੋ ਗਏ ਯਾਰ।
ਇਹਨੂੰ ਘਰੇ ਛੱਡ ਕੇ ਚੱਲ ਗਏ।
ਹੈਂ, ਇਹਨੂੰ ਘਰੇ ਛੱਡ ਕੇ ਚੱਲ ਗਏ ਤਾਂ ਲੋਟ ਹੀ ਨਹੀਂ ਹੋਣੇ ਬਾਈ, ਕਿੰਨੇ ਕੁ ਫੜੀ ਜਾਊਗਾ ਹੁਣ ਹੱਥਾਂ 'ਚ। ਉੱਤੋਂ ਘਰ ਦੇ ਫੋਨ ਕਰੀ ਜਾਂਦੇ ਆ, ਰੋਟੀ ਖਾ ਲਓ, ਬਾਅਦ ਚ ਸਾਰੀ ਰਾਤ ਫੜਦੇ ਫਿਰਿਓ। ਮੈਂ ਖੜ ਜਾ ਕਰਾਂ, ਸਾਨੂੰ ਕੋਠਿਆਂ ਵਾਲੇ ਲਾ ਲੈਂਦੇ, ਟੈਂਕੀ ਵਾਲੇ ਡੱਕ ਕੇ ਵੀ ਚੜ੍ਹਾਂਗੇ। ਚੱਲਾਂਗੇ ਹੁਣ ਟੈਂਕੀ ਤੇ ਚੌੜ ਕਰਦੇ ਆ, ਟੈਂਕੀ ਦੀ ਵੇਹਣੇ ਆ। ਟੈਂਕੀ ਤੇ ਕਨਫਰਮ ਨਹੀਂ ਮਤਲਬ ਹਜੇ, ਸ਼ਾਇਦ ਹੋ ਸਕਦਾ ਸ਼ਾਇਦ ਨਹੀਂ। ਚੋਬਰ ਕਹਿੰਦਾ ਵੀ ਸ਼ਾਇਦ ਬੈਠਾ ਹੈ। ਹਾਂਜੀ ਮੇਰੇ ਵੀਰੋ, ਤੇ ਟੈਂਕੀ ਤੇ ਵੀ ਚੜ ਗਏ ਜੀ, ਪਰ ਟੈਂਕੀ ਤੇ ਚੋਬਰ ਦੀ ਰਿਪੋਰਟ ਗਲਤ ਹੋ ਗਈ ਅੱਜ। ਇਹ ਕਹਿੰਦਾ ਆਇਓ ਨਾ, ਉਹ ਦੱਸਿਆ ਉਹਨੇ ਝੁਰਮਟ ਤਾਰੇ ਜੇ ਭੁਲੇਖਾ ਭਲੂਖਾ ਪੈ ਗਿਆ ਵੀ ਇਹਨੂੰ। ਤੇ ਟੈਂਕੀ ਤੇ ਤਾਂ ਕੁਝ ਵੀ ਨਹੀਂ ਵੀ, ਸਾਰੀ ਟੈਂਕੀ ਫਰੋਲ ਲਈ ਮੁੱਤੇ ਆ ਕੇ ਜੱਜ ਕੇ, ਟੈਂਕੀ ਤੇ ਕੋਈ ਕਬੂਤਰ ਹੈ ਨਹੀਂਗਾ। ਦੂਜੇ ਤਿੰਨੇ ਬੱਚੇ ਆਪਾਂ ਘਰੇ ਛੱਡਿਆ ਸੀਗੇ ਤੇ ਹੁਣ ਚੱਲਦੇ ਆ ਥੱਲੇ ਆਪਾਂ ਬਾਬਿਓ। ਵਿਆਹ ਚ ਆ ਗਏ ਜੀ ਰਾਤ ਨੂੰ, ਲੋਕ ਕਹਿੰਦੇ ਅਸੀਂ ਛੇਆਂ 'ਚ ਨਹੀਂ ਜਾਈਦਾ ਹੁੰਦਾ ਰਾਤ ਨੂੰ, ਠੀਕ ਹੈ ਕਿ ਨਹੀਂ? ਤੇ ਉਹ ਕੀ ਖੜਾ ਸਾਹਮਣੇ ਹੋਏ ਨਹੀਂ ਨਹੀਂ ਚਾਨਣ ਜਿਹਾ ਪੈਣਾ ਨਾ। ਉਹ ਸੇਵਾ ਹਜੇ ਮੱਚੀ ਜਾਂਦਾ ਹੈ।
ਕੰਜਰ ਦਾ ਜਮਾ ਮੂਹਰੇ ਲਾਤਾ, ਬੈਕ ਕਰ ਮਾੜਾ ਜਿਹਾ।
ਇੱਥੇ ਸਹੀ ਆ।
ਸਿਵਾ ਨਾ ਹਜੇ ਮੱਚੀ ਜਾਂਦਾ। ਪਿੰਡ 'ਚ ਅੱਜ ਮਰਗ ਹੋ ਗਈ ਸੀਗੀ ਨਾ, ਚਲੋ ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਆਪਾਂ ਕਹਿਣੇ ਆ, ਠੀਕ ਹੈ। ਤੇ ਪਰ ਬਈ ਜਦੋਂ ਕਬੂਤਰ ਬੈਠਣਾ ਜਿੱਥੇ ਆਪਾਂ ਨੂੰ, ਉੱਥੇ ਫਿਰ ਆਪਾਂ ਨੂੰ ਕੋਈ ਹਨਾ ਸਿਵੇ ਨਹੀਂ, ਕੋਈ ਡਰ ਨੂੰ।
ਸੌਰੀ
ਹਾਂਜੀ, ਬੜਾ ਭਾਲਿਆ ਜੀ ਬੱਚਾ। ਸਿਵਾ ਇਹ ਤਾਂ ਹੈ ਨਹੀਂ ਸੀ ਵੀ, ਸਿਵਾ ਇਹ ਤਾਂ ਹੈਗਾ ਉੱਡ। ਤੇ ਵੇਖੋ ਯਾਰ ਬਈ ਬੱਚਾ ਕਿਹੜੇ ਨਿੰਮ ਤੋਂ ਜਾ ਭਾਲਿਆ ਯਾਰ। ਅਸੀਂ ਨਿੰਮਾਂ 'ਚ ਬੈਟਰੀਆਂ ਮਾਰਦੇ ਫਿਰੇ ਤੇ ਬਾਈ ਮਾਰੀ ਜਾਵੇ ਬੈਟਰੀ, ਇਹਦਾ ਬੈਟਰੀ ਟਪਾ ਦੀ, ਇਹਦੀ ਧਿਆਨ 'ਚ ਨਹੀਂ ਆਇਆ ਹੋਣਾ ਹੋਣਾ ਹਾਂ ਤੇ
ਬਈ ਮੈਂ ਤਾਂ ਮੈਂ ਤਾਂ ਵੇਖਿਆ ਗਾ, ਇਹ ਚੌਂਟਸ ਵਾਲੇ ਦਰਖਤਾਂ 'ਚ ਹੀ ਬਹਿੰਦੇ ਆ।
ਹਾਂ, ਇਹ ਦਰਖਤਾਂ 'ਚ ਬਹਿੰਦੇ ਨਹੀਂ, ਆਦਤ ਹੀ ਹੈ ਯਾਰ। ਬੈਠਾ ਹੀ ਬੜੀ ਟੀਸੀ ਤੇ ਚੁੱਪ ਥੱਲੇ ਆ ਕੇ ਚਾਹੇ ਭਾਉ ਪਾ ਕੇ ਵੇਖੀ ਚੜਿਆ ਜਾਂਦਾ ਕਿ ਨਹੀਂ, ਤਾਂ ਫਿਰ ਮੈਂ ਚੜ ਜੂੰਗਾ ਨਿੰਮ ਤੇ। ਪਰਾਂ ਤੋਂ ਆਉਣਾ ਪਊ ਸੜਕ ਤੋਂ ਕਿ ਨਹੀਂ?
ਹੈਂ
ਸੜਕ ਤੋਂ ਆਉਣਾ ਪਊਗਾ ਹੈ। ਚਲੋ ਫਿਰ ਦੇਣੇ ਆ।
ਉਹ ਵੇਖਣਾ ਯਾਰ
ਕੀ ਬਣਦਾ ਕਦੋਂ ਇੱਕ ਬਈ ਕਿੱਥੇ ਤੁਰੇ ਫਿਰਦੇ ਆ ਜਾਵਾਂ। ਆ ਤਾਂ ਡਿਸਕ ਬਈ ਵਾਹਣ ਆ ਬਈ ਇਧਰ।
ਵਾਹਣਾ ਵਾਹਣਾ ਬਈ ਇਧਰ ਤਾਂ
ਆ ਤਾਂ ਬਈ ਡਿਸਕਵਰੀ ਵਾਲਾ ਸੀਨ ਹੋਇਆ ਪਿਆ ਆਪਣਾ। ਯਾਰ ਪੁਲਸੀ ਆ ਵੀ ਨਾਲ ਦਾ ਹੀ ਫਿਰਦਾ ਆਪਣੇ, ਖੱਦਾ ਪਾਉਂਦਾ। ਅੱਛਾ ਠੀਕ ਹੈ, ਤੁਹਾਡੇ ਪਿੰਡ? ਠੀਕ ਹੈ ਠੀਕ ਹੈ। ਆਪਣਾ ਯਾਰ ਪੁਲਸੀਆ ਵੀ ਫਿਰਦਾ ਖੱਦਾ ਪਾਉਂਦਾ। ਵੇਖੋ ਬਈ ਕੀ ਹਾਲ ਹੈ।
ਲੜਾਵਾਂਗੇ ਕੁਛ।
ਹਾਂ ਹੁਣ ਉਹ ਉੱਥੇ ਬੈਠਾ ਤਾਂ ਹੈਗਾ, ਇਹਦੇ ਇਹਦੇ ਉੱਲੇ ਹੋ ਗਏ ਹੈ, ਇਹਦੇ ਉੱਲੇ। ਹਾਂ ਇੱਥੇ ਹਾਂ ਚੜਿਆ ਜਾਂਦਾ ਕਿ ਨਹੀਂ ਦੇਖੀ
ਪਿੱਛੇ ਹੋ ਕੇ ਬਣਾ ਹਟ ਜਾ, ਨਿੰਮ ਵੇਖ ਲੈਣਾ ਆਪਾਂ ਜਿਹੜਾ ਹੁੰਦਾ ਨਹੀਂ ਆਪਾਂ ਲੜਾਵਾਂਗੇ
ਬਈ। ਬਾਹਲੇ ਗੰਦ 'ਚ ਫਿਰਦਾ, ਪੁੱਛੇ ਹੀ ਨਾ।
ਜਦੋਂ।
ਉਹ ਰੇਡ ਪੈ ਗਈ, ਰੇਡ ਰੇਡ ਪੈ ਗਈ ਜੀ।
ਇਹ ਕੀ ਇਹ ਕੀ ਚੱਲ ਰਹੀ?
ਹਾਂ ਜੀ, ਇਹ ਰੋਟੀ ਖਾ ਰਹੀ, ਰੋਟੀ ਕੋਈ ਨਾ ਨਾ ਜੀ, ਸਮਾਨ ਨਹੀਂ ਜੀ, ਸਮਾਨ ਹੈ ਜੀ।
ਇਹ ਕੀ ਹੈ? ਇਹ ਥੈਲੀਆਂ 'ਚ ਕੀ ਹੈ? ਦਿਖਾਓ, ਚੈੱਕ ਕਰੋ, ਚੈੱਕ ਕਰੋ, ਚੈੱਕ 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 ਬੇਟੇ, ਚੈੱਕ ਕਰੋ।
ਨਹੀਂ ਨਹੀਂ ਨਹੀਂ।
ਇਹ ਖਾ ਗਈ ਇਹ ਮਾਂ ਮੈਂ ਵਿੱਚ ਮਾਰ ਰਹੀ ਮੇਰੇ ਮਾਂ ਮਾਂ ਬੜੇ ਕਰ ਗਈ ਹੋਰੀ।
ਹਾਂਜੀ ਮੇਰੇ ਵੀਰੋ, ਤੇ ਆ ਗਏ ਜੀ ਇੱਧਰਲੇ ਘਰੇ, ਠੀਕ ਹੈ। ਮੈਂ ਕਿਹਾ ਲਾਈਟਾਂ ਲੂਟਾਂ ਆਪਾਂ ਬੰਦ ਹੀ ਕਰ ਦਈਏ ਯਾਰ, ਹੁਣੇ ਹੀ ਕਰ ਦਈਏ ਨਾ, ਜਾਂ ਬਨਵੇੜ ਹੀ ਦਈਏ। ਤੇ ਬੱਚੇ ਵੀ ਬਾਹਰ ਅੱਜ ਰਹਿ ਗਏ ਆਪਣੇ ਲਗਭਗ ਲਗਭਗ ਆਪਣੇ ਬੱਚੇ ਬਾਹਰ ਅੱਜ ਤਿੰਨ ਫੜ ਲਏ ਤੇ ਛੇ ਬੱਚੇ ਬਾਹਰ ਆ ਬਈ ਆਪਣੇ ਅੱਜ ਅੱਜ ਸਿਰਫ ਅੱਜ ਅੱਜ ਦੇ ਦਿਨ ਵਾਲੇ ਛੇ ਬੱਚੇ। ਰੰਗ ਗਣਾ ਦਿੰਦਾ: ਗੁਲਾਬੀ ਬਗਲ ਵਾਲਾ, ਹਰੀ ਬਿੱਠ ਵਾਲੀ, ਕੱਛ ਕਾਂਤ ਵਾਲਾ, ਟੂਸੇ ਡੰਡੇ ਵਾਲਾ, ਕੱਲੀ ਕੱਛ ਵਾਲਾ ਤੇ ਕੱਲੀ ਕੱਛ ਵਾਲਾ। ਦੋ ਕੱਛਾਂ ਦੇ ਆ ਕੱਲੀਆਂ ਦੇ, ਕਾਲੇ ਚੀਨੇ ਦੋਵੇਂ ਹੀ, ਸੱਕ ਸੱਜੀ ਦੇ ਖੱਬੀ ਦਾ। ਛੇ ਬੱਚੇ ਬਾਹਰ ਆ, ਬਾਕੀ ਐ ਨਹੀਂ ਪਤਾ ਹੋਰ ਵੀ ਹੋਣ ਤਾਂ ਹੋਰ ਵੀ ਹੋਣ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਫਿਰ, ਤੇ ਬਸ ਚੱਲੀ ਜਾਂਦਾ ਰਹਿਣਾ ਹਨਾ, ਬਾਕੀ ਕੋਈ ਚੱਕਰ ਨਹੀਂ। ਹੁਣ ਬਸ ਯਾਰ ਪੈਣ ਕਰਨ ਦੀ ਤਿਆਰੀ ਕਰਦੇ ਆ, ਖੁੱਡਾ ਖੜਾ ਨਾਲ ਲਾਈਟਾਂ ਲੂਟਾਂ ਵਜਾ ਕੇ ਕਬੂਤਰਾਂ ਵਾਤਰਾਂ ਨਿਗਾਹ ਮਾਰ ਲਾਂ ਕਰਾਂ ਮੈਂ।